ਸਤਿ ਸ੍ਰੀ ਅਕਾਲ ਦੋਸਤੋ, ਡਾਕਟਰ ਬਰਿੰਦਰ ਸਿੰਘ ਵਾਲੀਆ, ਪੱਟੀ ਸ਼ਹਿਰ ਵਾਲੇ। 150 ਸਾਲਾਂ ਤੋਂ ਖਾਨਦਾਨੀ ਆਯੁਰਵੇਦ ਇਲਾਜ ਸਾਡਾ ਚੱਲ ਰਿਹਾ ਹੈ। 50 ਸਾਲ ਤੋਂ ਮੈਂ ਖੁਦ ਆਯੁਰਵੇਦ ਦਵਾਈਆਂ ਦੇ ਬਾਰੇ ਤੁਹਾਨੂੰ ਨੁਸਖੇ ਦੱਸ ਰਿਹਾ ਹਾਂ। ਦੋਸਤੋ, ਮਿੱਤਰੋ, ਜਿਹਦਾ ਗਲਾ ਖਰਾਬ ਹੈ, ਖਾਂਸੀ ਆਉਂਦੀ ਹੈ, ਰੇਸ਼ਾ ਨਿਕਲਦਾ ਹੈ, ਉਹਨੂੰ ਛੋਟਾ ਜਿਹਾ ਨੁਸਖਾ ਦੱਸਣ ਲੱਗਾ ਹਾਂ, ਨੋਟ ਕਰ ਲੈਣਾ। ਹਰ ਰੋਜ਼ ਤੁਹਾਨੂੰ ਨਵਾਂ ਤੋਂ ਨਵਾਂ ਨੁਸਖਾ ਦੱਸਿਆ ਜਾਂਦਾ ਹੈ ਤਾਂ ਕਿ ਤੁਹਾਡਾ ਕੋਈ ਨਾ ਕੋਈ ਕਿਸੇ ਦਾ ਹਰ ਚੀਜ਼ ਦਾ ਭਲਾ ਹੋ ਜੇ। ਆਯੁਰਵੇਦ ਵਿੱਚ ਬਹੁਤ ਕੁਝ ਹੈ, ਘਰ ਬੈਠੇ ਕਈ ਬਿਮਾਰੀਆਂ ਠੀਕ ਹੁੰਦੀਆਂ ਹਨ। ਡਾਕਟਰ ਕੋਲ ਉਦੋਂ ਜਾਣਾ ਹੈ ਜਦੋਂ ਕਰੋਨਿਕ ਕੇਸ ਹੋ ਜੇ, ਜੇ ਭਗੰਦਰ ਹੈ, ਬਵਾਸੀਰ ਹੈ, ਉਹ ਛੇਤੀ ਨਹੀਂ ਜਾਂਦੀ, ਉਹਦੇ ਵਾਸਤੇ ਡਾਕਟਰ ਨੂੰ ਚੈੱਕ ਕਰਾਉਣਾ ਪੈਂਦਾ ਹੈ। ਬਿਨਾਂ ਆਪਰੇਸ਼ਨ ਤੋਂ ਅਸੀਂ ਇਲਾਜ ਕਰਦੇ ਹਾਂ। ਦੇਸੀ ਨੁਸਖਾ ਗਲੇ ਵਾਸਤੇ, ਗਲੇ ਖਾਰਸ਼ ਹੁੰਦੀ ਹੈ, ਗਲਾ ਖਰਾਬ ਹੈ, ਖਾਂਸੀ ਜ਼ਿਆਦਾ ਆਉਂਦੀ ਹੈ, ਬਲਗਮ ਨਿਕਲਦੀ ਹੈ, ਸਾਹ ਨਹੀਂ ਨਿਕਲਦਾ, ਰਾਤ ਨੀਂਦਰ ਨਹੀਂ ਆਉਂਦੀ, ਉਹ ਭੈਣ ਭਰਾ ਮੇਰਾ ਨੋਟ ਕਰ ਲੈਣ। ਗਲੈਸਰੀਨ ਆਮ ਬਾਜ਼ਾਰ ਚੋਂ ਮੈਡੀਕਲ ਸਟੋਰ ਤੇ ਮਿਲ ਜਾਂਦੀ ਹੈ। 60 ml ਤੁਸੀਂ ਗਲੈਸਰੀਨ ਲੈਣੀ ਹੈ। ਇਹਦੇ ਨਾਲ ਬੋਰਿਕ ਮਿਲਦਾ ਹੈ, ਬੋਰਿਕ, ਬੋਰਿਕ ਐਸਿਡ ਕਹਿੰਦੇ ਉਹਨੂੰ, ਬੋਰਿਕ ਕਹਿੰਦੇ, ਉਹ ਸਮਝ ਲੱਗ ਗਈ ਮੈਡੀਸਨ। ਉਹ ਲੈ ਕੇ ਤੁਸੀਂ, ਉਹ 10 ਕੁ ਰੁਪਏ ਦੀ ਡੱਬੀ, ਜ਼ਿਆਦਾ ਮਹਿੰਗੀ ਨਹੀਂ, ਨਾਰਮਲ ਹੁੰਦੀ ਹੈ। ਉੱਤੇ ਅੱਧਾ ਚਮਚ ਜਿਹੜਾ ਬੋਰਿਕ ਦਾ, ਉਹ 60 ml ਦੇ ਵਿੱਚ ਪਾ ਦੇਣਾ ਹੈ। ਉਹ ਚੰਗੀ ਤਰ੍ਹਾਂ ਮਿਕਸ ਕਰੋ, ਧੁੱਪੇ ਰੱਖ ਦਿਓ। ਅੱਧਾ ਘੰਟਾ ਧੁੱਪੇ ਰੱਖਣ ਤੋਂ ਬਾਅਦ ਆਪਣੇ ਆਪ ਸਾਰਾ ਬੋਰਿਕ ਡਿਜ਼ੋਲਵ ਹੋ ਜਾਏਗਾ। ਫਿਰ ਇਹਨੂੰ 2-4 ਮਿੰਟ ਹਿਲਾ ਦਿਓ। ਉਸ ਤੋਂ ਬਾਅਦ ਜਦੋਂ ਤੁਹਾਨੂੰ ਗਲੇ 'ਚ ਖਾਰਸ਼ ਹੁੰਦੀ ਹੈ, ਜਦੋਂ ਇਹਦੀ ਸਿਪ, ਇੱਕ ਸਿਪ ਲੈਣੀ, ਅੱਧਾ ਚਮਚ ਲੈਣਾ ਹੈ ਗਲੇ 'ਚ, ਖਾਣਾ ਪੀਣਾ ਕੁਛ ਨਹੀਂ। ਉਹ ਤੁਸੀਂ ਗਲੇ 'ਚ ਲੱਗਾ ਰਹਿਣ ਦਿਓ ਤਾਂ ਕਿ ਸਾਰਾ ਦਿਨ, ਕੋਸ਼ਿਸ਼ ਰਾਤ ਨੂੰ ਲੈਣ ਦੀ। ਰਾਤ ਨੂੰ ਲਓਗੇ, ਖਾਣਾ ਖੁਣਾ ਖਤਮ ਹੋਣ ਤੋਂ ਬਾਅਦ ਸਾਰੀ ਰਾਤ ਤੁਹਾਡੇ ਗਲੇ 'ਚ ਖਾਰਸ਼ ਖੂਰਸ਼ ਦੇ ਕੀਟਾਣੂ ਜਿਹੜੇ ਜੰਮੇ ਸਾਰੇ ਠੀਕ ਹੋ ਜਾਣਗੇ। ਇਹ ਦਰਸ਼ਕੋ, ਜਿਹੜਾ ਨੁਸਖਾ ਤੁਹਾਨੂੰ ਦੱਸਿਆ ਮੈਂ, ਇਹ ਤੁਸੀਂ ਲਗਾਤਾਰ ਖਾਣਾ ਹੈ। ਇਹਦੇ ਨਾਲ ਗਲੇ ਦੀ ਖਾਰਸ਼, ਬਲਗਮ, ਰੇਸ਼ਾ ਸਭ ਖਤਮ ਹੋ ਜਾਏਗਾ। ਇਹਦੇ ਨਾਲ ਕੀ ਹੋਏਗਾ ਤੁਹਾਨੂੰ? ਸਾਈਡ ਇਫੈਕਟ ਕੋਈ ਨਹੀਂ। ਗਲੈਸਰੀਨ ਅੰਦਰ ਜਾਣੀ ਹੈ, ਉੱਤੋਂ ਕੋਈ ਪਾਣੀ ਨਹੀਂ ਪੀਣਾ, ਕੋਈ ਚੀਜ਼ ਨਹੀਂ ਖਾਣੀ। ਕੋਸ਼ਿਸ਼ ਕਰੋ ਰਾਤ ਨੂੰ ਸੌਣ ਲੱਗੇ ਲੈਣਾ ਸ਼ੁਰੂ ਕਰੋ। ਤੇ ਜੇ ਦਿਨੇ ਵੀ ਤੁਹਾਨੂੰ ਖਾਂਸੀ ਮਾੜੀ ਮੋਟੀ ਆਉਂਦੀ ਹੈ, ਗਲੇ ਖਰਖਰੀ ਹੁੰਦੀ ਹੈ, ਤੇ ਦਿਨੇ ਵੀ ਤੁਸੀਂ ਕੋਈ ਰੋਟੀ ਪਾਣੀ ਖਾਣ ਤੋਂ ਬਾਅਦ, ਨਾਸ਼ਤਾ ਕਰਨ ਤੋਂ ਬਾਅਦ ਆਪਣੀ ਸਿਪ ਕਰਕੇ ਅੱਧਾ ਚਮਚ ਲੈ ਸਕਦੇ ਹੋ, ਤਾਂ ਕਿ ਫਿਰ 2-3 ਘੰਟੇ ਕੁਛ ਨਹੀਂ ਖਾਣਾ ਹੁੰਦਾ ਤੇ ਦਵਾਈ ਦਾ ਅਸਰ ਹੋ ਜਾਂਦਾ ਹੈ, ਉਸ ਤੋਂ ਬਾਅਦ ਖਾ ਸਕਦੇ ਹੋ। ਇਹ ਲਗਾਤਾਰ ਤੁਸੀਂ ਕਰ ਲਓ, ਮੇਰੇ ਖਿਆਲ ਪਹਿਲੇ ਹਫ਼ਤੇ ਹੀ ਠੀਕ ਹੋ ਜਾਣਾ। ਜੇ ਪੁਰਾਣਾ ਰੋਗੀ 10 ਦਿਨ ਲੱਗ ਜਾਂਦੇ, 15 ਦਿਨ ਲੱਗ ਜਾਣਗੇ। ਇਹ ਨੁਸਖਾ ਮੇਰਾ ਤੁਹਾਨੂੰ ਦੱਸਿਆ ਕਿ ਲੋਕਾਂ ਨੂੰ ਵੱਧ ਤੋਂ ਵੱਧ ਫਾਰਵਰਡ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਜਿਹੜੀ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਜੇ, ਹੋ ਸਕਦਾ ਤੁਹਾਨੂੰ ਪਰਮਾਤਮਾ ਦੀ ਚੜ੍ਹਦੀ ਕਲਾ। ਵਧੇਰੇ ਜਾਣਕਾਰੀ ਲਈ ਇੰਸਟਾਗ੍ਰਾਮ ਤੇ, YouTube channel doctor Barinder Singh Walia ਤੇ ਤੁਸੀਂ ਜਾ ਕੇ ਮੇਰੀ ਜਿੰਨੀਆਂ ਵੀਡੀਓ ਸਾਰੀ ਚੈੱਕ ਕਰ ਸਕਦੇ ਹੋ। ਫੇਸਬੁੱਕ ਤੇ ਚੈੱਕ ਕਰੋ, ਤੁਹਾਨੂੰ ਹਰ ਤਰ੍ਹਾਂ ਦਾ ਨੁਸਖਾ, ਦੇਸੀ ਨੁਸਖਾ ਘਰ ਬੈਠੇ ਮਿਲ ਜਾਏਗਾ। ਜਿੰਨੀਆਂ ਮੇਰੀਆਂ ਵੀਡੀਓ ਅੱਜ ਤੱਕ ਸ਼ੇਅਰ ਹੋ ਚੁੱਕੀਆਂ, ਸਾਰੀਆਂ ਤੁਹਾਨੂੰ ਉੱਤੇ ਮਿਲਣਗੀਆਂ। ਉਹਦਾ